ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਹੋਰ ਭਰਾ ਠੀਕ ਠਾਕ ਆ? ਲਓ ਬਾਈ, ਆਪਾਂ ਕਰਨ ਲੱਗੇ ਆਂ ਜੀ vlog ਦੀ ਸਟਾਰਟਿੰਗ। ਤੇ ਇੱਕ ਨਾ ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਲਓ ਬਾਈ, ਪਾਣੀ ਕੱਢਿਆ ਪਿਆ ਬਾਹਰ, ਰਾਤ ਨੂੰ ਕੱਢਦਾ ਹੁੰਦਾ ਬਾਹਰ, ਦੋ ਪੀਪੀਆਂ ਪਈਆਂ। ਉਹ ਬਾਈ ਆ ਬਾਈ, ਤੇ ਆਪਾਂ ਲੱਗੇ ਆਂ ਪਾਣੀ ਰੱਖਣ, ਪਾਣੀ ਰੱਖ ਦਈਏ। ਤੇ ਬਾਈ ਮੌਜੀ ਨੇ ਇੱਕ ਹੀ ਕੱਢਿਆ ਬੱਚਾ, ਦੂਜਾ ਬੱਚਾ ਨਹੀਂ ਕੱਢਿਆ। ਤੇ ਬਾਕੀ ਇਹਨੇ ਬਾਈ ਮੌਜੀ ਨੇ ਇੱਕ ਹੀ ਕੱਢਿਆ ਬੱਚਾ, ਇਹਨੇ ਦੂਜਾ ਠੋਕਰ ਲੱਗੀ ਪਈ ਆ, ਕੱਢ ਲੂਗੀ। ਤੇ ਬਾਕੀ ਬਾਈ ਜੀ ਵਾਹ ਆਂਡੇ ਉਹ ਲਾ ਲਏ, ਇਹ ਲਾ ਲਏ ਬਾਈ ਜੀ, ਹਾਂ ਇਹਨੇ ਲਾ ਲਏ ਤੇ ਟੀਰੀ ਨੇ ਲਾ ਲਏ। ਇੱਕ ਆਹ ਲਾਈ ਬੈਠੇ ਬਈ ਟੋਕਰੀਆਂ 'ਚ ਆਂਡੇ ਵਾ ਦੋਵਾਂ ਦਿਨਾਂ ਨੇ ਲਾਏ ਆ, ਹੋਰ ਕਿਸੇ ਨੇ ਨਹੀਂ ਲਾਏ। ਬਾਕੀ ਸਾਰੇ ਹੀ ਬਾਹਰ ਲਾਈ ਜਾਂਦੇ। ਲਓ ਬਾਈ ਜੀ, ਹੋ ਗਏ ਆਪਾਂ ਤਿਆਰ ਤੇ ਆਪਾਂ ਚੱਲੇ ਆਂ ਬਾਈ ਸ਼ਹਿਰ ਨੂੰ। ਤੇ ਆਪਾਂ ਚੱਲੇ ਆਂ ਸ਼ਹਿਰ ਤੇ ਬਾਈ ਛਤਰੀਆਂ ਕੱਲ੍ਹ ਜੰਗ ਫੋਰਸ ਨੇ ਧੋਤੀਆਂ ਸੀਗੀਆਂ। ਤੇ ਹਾਂ।
ਉਹ ਕੰਮ ਜਾਣਾ।
ਕਿੱਥੇ?
ਕੰਮ ਕਰਾਈ ਜਾਂਦਾ, ਉਹ ਕਹਿੰਦਾ ਮੋਟਰਸਾਈਕਲ ਲੈ ਜਾਓ ਘਰੇ।
ਨਹੀਂ ਨਹੀਂ, ਜਾਊਗਾ, ਕੁਛ ਨਹੀਂ ਕਰਾਉਂਦਾ।
ਨਹੀਂ ਜਾਂਦਾ, ਮੈਂ ਜਾਊਂਗਾ।
ਬਾਈ ਜੀ, ਲਓ ਬਾਈ ਮਿੱਤਰੋ, ਆਪਾਂ ਸ਼ਹਿਰੋਂ ਕਰਤੀ ਵਾਪਸੀ ਤੇ ਬਾਈ ਸ਼ਹਿਰ ਮੀਂਹ ਆ ਗਿਆ ਸੀਗਾ, ਹੈ ਤਾਂ ਕਣੀਆਂ ਹੀ ਸੀ, ਅਸੀਂ ਤਾਂ ਖੜੇ ਵੀ ਨਹੀਂ। ਤੇ ਬਲਕਰਨਾ ਤੇ ਗੋਰਾ ਵੀ ਟੱਕਰਿਆ, ਮੂਹਰੇ ਰਾਜਾ ਜਾਂਦਾ। ਬੁੜੀ ਵਾਲੇ ਕਬੂਤਰਾਂ ਵਾਲੇ ਅੱਜ ਤਾਂ ਸਾਰੇ ਹੀ ਮੇਰੇ ਹਿਸਾਬ ਨਾਲ ਸ਼ਹਿਰ ਆਏ ਫਿਰਦੇ ਆ। ਤੇ ਬਾਈ ਜੀ ਮੀਂਹ ਆ ਗਿਆ ਸੀਗਾ ਤੇ ਸੀ ਤਾਂ ਕਣੀਆਂ ਹੀ ਗਈ, ਪਹਿਲਾਂ ਅਸੀਂ ਖੜਦੇ ਸੀ, ਮੈਂ ਕਿਹਾ ਚੱਲ ਤੁਰਿਆ ਹੀ ਚੱਲ ਹੁਣ। ਤੇ ਮੂਹਰੇ ਸ਼ਾਇਦ ਮੀਂਹ ਹੋਊਗਾ ਮੇਰੇ ਹਿਸਾਬ ਨਾਲ, ਮੂਹਰੇ ਮੀਂਹ ਹੈਗਾ। ਤੇ ਹੁਣ ਸਾਨੂੰ ਰੁਕਣਾ ਪੜਿਆ। ਲਓ ਜੀ, ਸ਼ਹਿਰ ਨਾਲੋਂ ਇੱਧਰ ਨੂੰ ਕਣੀਆਂ ਬਾਈ ਜੀ ਜ਼ਿਆਦੇ ਸੀਗੀ, ਹਜੇ ਵੀ ਮੂਹਰੋਂ ਆਈ ਜਾਂਦੀਆਂ, ਮੈਨੂੰ ਲੱਗਦਾ ਮੂਹਰੋਂ ਮੀਂਹ ਆ ਗਿਆ, ਕੰਮ ਹੀ ਖਰਾਬ ਹੋ ਗਿਆ ਬਾਈ। ਓਏ ਮੂਹਰੋਂ ਬਾਈ ਜੀ ਮੀਂਹ ਆ ਗਿਆ, ਮਗਰ ਹੈ ਨਹੀਂ ਸੀਗਾ। ਤੇ ਮੂਹਰੋਂ ਬਾਈ ਜੀ ਮੀਂਹ ਇੱਧਰਲੇ ਪਈ ਜਾਂਦਾ, ਕੰਮ ਖਤਰੇ ਵਾਲਾ ਹੋ ਗਿਆ। ਕਰਦੇ ਆ ਨਾ ਕੋਈ ਇਲਾਜ। ਲਓ ਬਾਈ ਮਿੱਤਰੋ, ਮੀਂਹ ਆ ਗਿਆ ਤੇ ਇਹਨਾਂ ਨੂੰ ਮੋਟਰਸਾਈਕਲ ਇਹਨਾਂ ਨੂੰ ਮੈਂ ਕਿਹਾ ਗਾਂਹ ਲੈ ਆਓ ਉੱਥੇ ਗਾਰੀ 'ਚ ਮੁੜ ਕੇ ਅੰਦਰ ਠੱਲਣਾ ਸੀ ਤੇ ਮੰਜਾ ਉਹਨਾਂ ਨੂੰ ਪਿਆ ਸੀ, ਮੈਂ ਚੱਲ ਕੋਈ ਨਹੀਂ ਧੋਤਾ ਜਾਊਗਾ, ਇੱਥੇ ਠੱਲ ਦੇ। ਲਓ ਬਾਈ, ਇੰਨਾ ਕੁ ਮੁਕਤਸਰ ਹੀ ਸੀ, ਐਂ ਜੀ ਸੀਗਾ ਤੇ ਇੰਨਾ ਕੁ ਆਪਣੇ ਆ। ਬਾਈ ਮਿੱਤਰੋ, ਪੱਠੇ ਆਪਾਂ ਪਾ ਜਾਂਦੇ ਤੇ ਹੁਣ ਚੱਲਦੇ ਆ ਨਹਾਉਣ। ਤੇ ਬਾਕੀ ਸੱਚੇ ਪਾਤਸ਼ਾਹ ਬਾਈ ਮਿਹਰ ਬਖਸ਼ੇ ਹਨਾ।
ਵਾਹਿਗੁਰੂ ਮਿਹਰ ਹੀ ਬਖਸ਼ੇ,
ਉਹ ਡੈਡੀ ਗਾਲਾਂ ਕੱਢੀ ਜਾਂਦਾ ਵੇਖੀ।
ਸਾਰੇ ਪੰਜਾਬ ਤੇ ਅਪਾਰ ਕਿਰਪਾ ਕਰੇ ਤੇ ਮਾਝੇ 'ਚ ਤੇ ਜਿੱਥੇ ਜਿੱਥੇ ਵੀ ਹੜ੍ਹ ਆਏ ਪਏ ਆ, ਸੱਚੇ ਪਾਤਸ਼ਾਹ ਮਿਹਰ ਬਖਸ਼ੇ, ਅਪਾਰ ਕਿਰਪਾ ਕਰ। ਤੇ ਬਾਈ ਜੀ ਹੁਣ ਆਪਾਂ ਪੱਠਾ ਨੀਰਾ ਪਾਤਾ, ਦਾਣਾ ਪਾਣੀ ਵੀ ਕਬੂਤਰਾਂ ਨੂੰ ਪਾਤਾ ਬਾਈ। ਕਬੂਤਰ ਹੁਣ ਆਪਾਂ ਕਿਰਾਂ ਨਹਾ ਕੇ ਆਉਂਦੇ, ਫੇਰ ਤੁਹਾਨੂੰ ਕਬੂਤਰ ਦਿਖਾਵਾਂਗੇ। ਨਹਾਇਆ ਅੱਗੇ ਉਹ ਲੜੀ ਜਾਂਦੇ ਆ, ਪਤਾ ਨਹੀਂ ਉਹਨਾਂ ਨੂੰ ਕੀ ਚੰਡੀ ਚੜੀ ਪਈ ਆ। ਉਹ ਬਾਈ ਮਿੱਤਰੋ, ਅੱਜ ਇੱਕ ਨੁਕਸਾਨ ਹੋ ਗਿਆ, ਮੌਜੀ ਦਾ ਦੂਜਾ ਬੱਚਾ ਬਾਈ ਆਂਡੇ 'ਚ ਹੀ ਮਰ ਗਿਆ। ਮੈਂ ਸ਼ਹਿਰ ਉੱਠ ਗਿਆ ਤੇ ਜੋਤ ਨੇ ਵੇਖਿਆ ਨਾ, ਤੇ ਹੁਣ ਮੈਂ ਵੇਖਿਆ ਤਾਂ ਉਹ ਮਰ ਗਿਆ। ਇੱਕ ਤਾਂ ਹੈਗਾ ਤੇ ਇੱਕ ਬਾਈ ਦੂਜਾ ਆਂਡੇ 'ਚ ਹੀ ਮਰ ਗਿਆ। ਤੇ ਦਾਣਾ ਪਾਣੀ ਬਾਈ ਕਬੂਤਰਾਂ ਨੂੰ ਪਾਤਾ ਤੇ ਲਾਈਟ
ਆਂਡਾ ਤੋੜਿਆ ਤਾਂ ਵਿਆਹ ਸੀ, ਨਿਕਲਿਆ ਨਹੀਂ ਆ। ਇਹਨਾਂ ਨੂੰ ਪਾਉਣ ਵਾਲਾ ਹੀ ਉਹ ਹਨੇਰਾ ਸੀ। ਉਹ ਲਾਈਟ ਹੀ ਨਹੀਂ ਆਈ ਸੀ।
ਤੇ ਬਾਈ ਜੀ
ਉਹ ਡੈਡੀ ਲਾਈਟ ਨਹੀਂ ਆਈ ਸੀਗੀ, ਦੀਦਾ ਤਾਂ ਕੋਈ ਹੈ ਨਹੀਂ ਸੀ।
ਤੇ ਲਓ ਬਾਈ ਦਾਣੇ ਇਹਨਾਂ ਨੂੰ ਪਾਉਣ ਵਾਲੇ, ਲਾਈਟ ਹੈ ਨਹੀਂ ਸੀਗੀ, ਦਾਣਾ ਪਾਣੀ ਇਹਨਾਂ ਨੂੰ ਪਾ ਦਈਏ। ਉਹ ਬੱਚੇ ਦਾ ਤਾਂ ਬਾਈ ਮੁਸ਼ਕਲ ਆ ਸਿਰੇ ਚੜ੍ਹਨਾ। ਦੂਜਾ ਅੰਡਾ ਵੀ ਲਾ ਲਿਆ ਉਹਨੇ। ਲਓ ਬਾਈ ਕਣੀਆਂ ਫੇਰ ਆਉਣ ਲੱਗ ਪਈਆਂ ਤੇ ਖੁੱਡਾ ਕੇਰਾਂ ਤਾਂ ਨਹੀਂ ਬਾਈ ਚੌਣ ਦਿੱਤਾ ਸੀਗਾ ਮੈਂ, ਵਿੱਚ ਦੀ ਮੀਂਹ ਦੇ ਆ ਕੇ ਵੇਖ ਲਿਆ ਸੀਗਾ। ਤੇ ਹੁਣ ਦਾਣੇ ਪਾਤੇ ਸੀਗੇ, ਹੁਣ ਜਾਨਵਰਾਂ ਨੂੰ ਪਾਣੀ ਪੂਣੀ ਪਾ ਦਈਏ। ਦਾਣੇ ਪਹਿਲਾਂ ਪਾਤੇ ਸੀਗੇ ਤੇ ਪਾਣੀ ਬਦਲ ਦਈਏ ਬਾਈ, ਕਿਉਂਕਿ ਤੇ ਲਓ ਬਾਈ ਜੀ ਬੱਚੇ ਦਾਣੇ ਪਹਿਲਾਂ ਪਾਏ ਸੀ, ਬਸ ਬੱਚਿਆਂ ਨੂੰ ਜਿਹੜੇ ਦਾਣੇ ਪਾਏ ਸੀ ਉਹ ਖਾ ਗਏ ਸੀ। ਹੁਣ ਥੋੜ੍ਹੀ ਦੇਰ ਫੇਰ ਪਾ ਦੀ, ਪਾਸੇ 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 ਪਾਸੇ।
ਅੱਧੇ ਰਹਿੰਦੇ ਆ।
ਲਓ ਬਈ ਆਹ ਬੱਚੇ ਹੁਣ ਮੀਂਹ ਜੇ ਮੌਸਮ ਜਿਹਾ ਸਾਫ਼ ਹੋਵੇ ਤਾਂ ਫੇਰ ਇਹਨਾਂ ਨੂੰ ਬਾਹਰ ਕੱਢਾਂਗੇ ਆਪਾਂ।
ਡਈ ਖੁੱਡੇ ਛੱਡ।
ਬਈ ਮਿੱਤਰੋ ਇਹਨਾਂ ਨੂੰ ਪਾਣੀ ਪਾਤਾ, ਹਨੇਰਾ ਖੁੱਡਿਆਂ 'ਚ ਤੇ ਆਹ ਤਾਂ ਬੱਚੇ ਜਮਾਂ ਨਹੀਂ ਦਿਸਣੇ ਕਿਉਂਕਿ ਸਵਾਹ ਰੰਗੇ ਜੇ ਆ। ਬਾਈ ਐਤਕੀ ਰੱਬ ਵੀ ਬੁਰੀ ਤੇ ਹੋਇਆ ਬੈਠਾ, ਜਿਹੜੇ ਏਰੀਆਂ 'ਚ ਬਾਈ ਹੜ੍ਹ ਆਏ ਪਏ ਆ, ਬਹੁਤ ਬੁਰਾ ਹਾਲ ਆ ਬਾਈ। ਲੋਕਾਂ ਦੀਆਂ ਕੋਠੀਆਂ ਡਿੱਗੀ ਜਾਂਦੀਆਂ, ਘਰ ਡਿੱਗੀ ਜਾਂਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਤੇ ਮੇਰਾ ਭਰਾ ਸਾਰੇ ਵੀਰ ਅਰਦਾਸ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਮਿਹਰ ਬਖਸ਼ੇ ਤੇ ਬਾਕੀ ਸੱਚੇ ਪਾਤਸ਼ਾਹ ਨੂੰ ਉੱਤੋਂ ਵੀ ਨਾ ਮੀਂਹ ਪਾਵੇ ਤੇ ਪਰਮਾਤਮਾ ਮਿਹਰ ਕਰੂਗਾ ਬਾਈ। ਸੱਚੇ ਪਾਤਸ਼ਾਹ ਦੇ ਹੱਥ ਵੱਸ ਹੀ ਆ, ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਵਾਹਿਗੁਰੂ ਮੂਹਰੇ, ਬਾਕੀ ਪਰਮਾਤਮਾ ਨੂੰ ਕੁੱਲ ਦਾ ਫਿਕਰ ਆ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ ਬਾਈ। ਤੇ ਫੋਨ ਵੇਖ ਕੇ ਬਾਈ ਰਾਤ ਨਾ ਇੰਨਾ ਚਿੱਤ ਖਰਾਬ ਹੋਇਆ ਨਾ ਬਾਈ, ਬਈ ਗੱਲਾਂ ਹੀ ਛੱਡ ਦਿਓ। ਫੋਨ ਵੇਖ ਕੇ ਬਈ ਇੰਨਾ ਮਨ ਔਖਾ ਹੋਇਆ ਬਈ ਘਰਾਂ ਦੇ ਘਰ ਯਾਰ, ਨਿੱਕੇ ਨਿੱਕੇ ਜਵਾਕ, ਬਹੁਤ ਮੁਸ਼ਕਲ ਕੰਮ ਹੋਇਆ ਪਿਆ ਬਾਈ।
ਤੇ ਨਾਲੇ ਇੱਕ ਬਈ ਹੋਰ ਇਹਦਾ ਆਪਣਾ ਮੌਜੀ ਦਾ ਇੱਕ ਬੱਚਾ ਮਰ ਗਿਆ ਤੇ ਆਹ ਜੋੜੀ ਗਲਤ ਛੱਡੀ ਗਈ, ਇਹ ਕੱਲ੍ਹ ਨੂੰ ਵੱਡੇ ਖੁੱਡੇ 'ਚ ਛੱਡ ਦਿਆਂਗੇ। ਇਹ ਗਲਤੀ ਛੱਡੀ ਗਈ ਤੇ ਕੱਲ੍ਹ ਨੂੰ ਵੱਡੇ ਖੁੱਡੇ 'ਚ ਛੱਡ ਦਿਆਂਗੇ ਇਹਨੂੰ। ਇਹ ਜੋਤ ਨੇ ਊਈਂ ਜਲੂਸ ਕੱਢੀ ਜਾਂਦਾ ਕਬੂਤਰਾਂ ਦਾ, ਵੇਖੋ ਊਈਂ ਰੰਗ ਲਾਤਾ। ਲਓ ਬਾਈ ਮਿੱਤਰੋ, ਲਓ ਬਾਈ, ਕਣੀਆਂ ਫੇਰ ਆਉਣ ਲੱਗ ਪਈਆਂ। ਤੇ ਹੁਣ ਤਾਂ ਬਾਈ ਰੱਬ ਤੋਂ ਡਰ ਲੱਗਦਾ, ਰੱਬਾ ਬਸ ਕਰ ਯਾਰ, ਮਿਹਨਤੀ ਆ। ਤੇ ਸ਼ੈਂਪੀ ਵੀ ਬਾਈ ਉਹ ਬਾਹਰ ਬੈਠੀ ਆ। ਤੇ ਬਾਈ ਹੁਣ ਤਾਂ ਡਰ ਹੀ ਲੱਗਦਾ ਰੱਬ ਤੋਂ। ਤੇ ਚਾਰ ਚੁਫੇਰੇ ਬਾਈ ਘੁਲਿਆ ਖੜਾ ਰੱਬ ਵੀ। ਤੇ ਰੱਬਾ ਮਿਹਰ ਕਰ ਸੱਚੇ ਪਾਤਸ਼ਾਹ, ਤੇਰੇ ਹੱਥ ਵੱਸ ਆ ਸਾਰਾ। ਤੇ ਉਹ ਕਟਾਰਾਂ ਵੇਖੋ, ਉਹ ਛਤਰੀ ਥੱਲੇ ਬੜੀਆਂ ਬੈਠੀਆਂ, ਇਹ ਆਹ ਬੈਠਾ, ਆਹ ਬੈਠਾ। ਲਓ ਬਾਈ ਮਿੱਤਰੋ, ਆਪਾਂ ਲੱਗੇ ਪਏ ਸੀ ਜੋੜੀਆਂ ਲਿਖਣ, ਜਿਹੜੀਆਂ ਬੱਚੇ ਕੱਢੀ ਬੈਠੀਆਂ ਉਹ ਵੀ ਲਿਖ ਤੀਆਂ।
ਜੋ ਖੋਲੋ ਵੀ ਆਪੇ ਆ।
ਤੇ ਇਹ ਲਓ ਜੀ, ਦੋ ਇੱਧਰ ਲਿਖ ਤੀਆਂ, ਚਾਰ, ਦੋ ਛੇ, ਦੋ ਅੱਠ ਤੇ ਦੋ 10। 10 ਜੋੜੀਆਂ ਲਿਖ ਤੀਆਂ ਬਾਈ। ਜਿਹੜੀਆਂ ਬੱਚੇ ਕੱਢੀ ਬੈਠੀਆਂ ਉਹ ਵੀ ਨਾਲ ਬੱਚੇ ਵੀ ਲਿਖੇ ਆ ਬਈ, ਕਿਹੋ ਜਿਹੇ ਕਿਹੋ ਜਿਹੇ ਰੰਗ ਦੇ ਕੱਢੇ ਆ। ਉਹ ਤੋਂ ਬਾਅਦ ਜਿਵੇਂ ਜਿਵੇਂ ਉਹਨਾਂ ਦੇ ਰੰਗ ਲਾਵਾਂਗੇ, ਉਵੇਂ ਉਵੇਂ ਨਾਲ ਰੰਗ ਲਿਖ ਦਿਆਂਗੇ। ਲਓ ਬਾਈ ਜੀ, ਇੱਕ ਥੋੜ੍ਹੀ ਜਿਹੀ ਬਹੁਤ ਦੁੱਖ ਦੀ ਗੱਲ ਹੋਈ ਆ ਤੇ ਆਪਣੇ ਮੌਜੀ ਨੇ ਬੱਚੇ ਕੱਢੇ ਸੀ ਦੋ, ਆਂਡੇ 'ਚ ਹੀ ਮਰ ਗਿਆ ਤੇ ਮੀਂਹ ਤਾਂ ਹਟ ਗਿਆ ਬਾਈ। ਉਹ ਜੋਤ ਪਤਾ ਨਹੀਂ ਕਿੱਧਰ ਨੂੰ ਚੱਲ ਪਿਆ। ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭਰਾ ਬਣ ਕੇ ਸਪੋਰਟ ਕਰਿਆ ਕਰੋ ਵੀਰ ਬਣੇ। ਮੋਟਰਸਾਈਕਲ ਆਪਣਾ ਧੋਤਾ ਗਿਆ, ਕੱਲ੍ਹ ਨੂੰ ਆ ਸਵਾਰ ਕੇ ਪਾਣੀ ਮਾਰ ਕੇ ਇਹਨੂੰ ਅੰਦਰ ਠਾਲਦੇ ਆ। ਤੇ ਸ਼ੈਂਪੀ ਬਾਹਰ ਹੀ ਬੈਠੀ ਆ ਮੀਂਹ ਪੈਂਦੇ ਚ। ਚਲੋ ਬਾਈ ਠੀਕ ਆ ਜੀ, ਆਪਾਂ ਹੁਣ ਕਰਨ ਲੱਗੇ ਆ ਜੀ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋੜੀਆਂ ਬਾਈ ਆਪਾਂ 10 ਜੋੜੀਆਂ ਲਿਖ ਤੀਆਂ, ਜਿਹੜੀਆਂ ਮੇਨ ਮੇਨ ਜੋੜੀਆਂ ਸੀ ਆਪਣੀਆਂ ਉਹ ਲਿਖ ਤੀਆਂ। ਤੇ ਆਪਣੀਆਂ ਹਜੇ ਰਹਿੰਦੀਆਂ ਦੋ ਚਾਰ ਜੋੜੀਆਂ ਲਿਖਣ ਵਾਲੀਆਂ, ਉਹ ਵੀ ਲਿਖ ਦਿਆਂਗੇ। ਤੇ ਬਈ ਬੱਦਲ ਘੁਲਿਆ ਖੜਾ, ਰੱਬਾ ਬਸ ਕਰ ਯਾਰ।